ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਕਾਟਨ ਦੇ ਸੂਟ ਲੈ ਕੇ ਆਏ ਹਾਂ। ਕਾਟਨ ਦੇ ਸੂਟ ਬਹੁਤ ਪਿਆਰੇ ਨੇ, ਸੈੱਟ ਵਾਈਜ਼ ਸੂਟ ਨੇ, ਮਤਲਬ ਇਹ ਸਾਰੇ ਤੁਹਾਨੂੰ ਕਲਰ ਆਪਸ਼ਨ ਇਹਨਾਂ ਦੇ ਵਿੱਚ ਮਿਲ ਜਾਏਗੀ। ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜੋ ਵੀ ਸੂਟ ਤੁਹਾਨੂੰ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਹੈ, ਰਾਖੀ ਬ੍ਰਾਂਡ ਦੇ ਸੂਟ ਰਹਿਣਗੇ ਜੀ। ਸਟੱਫ ਬਹੁਤ ਸੋਹਣਾ ਹੈ, ਜਾਮ ਕਾਟਨ ਤੇ ਸੂਟ ਰਹਿਣਗੇ ਸਾਰੇ ਇਹ। ਹਾਂਜੀ, ਇਹ ਹੈਗਾ ਸਟੱਫ ਬਹੁਤ ਜ਼ਿਆਦਾ ਫਾਈਨ ਤੇ ਰਾਖੀ ਬ੍ਰਾਂਡ ਦੇ ਸੂਟ ਨੇ ਜੀ। ਆਲ ਓਵਰ ਮਤਲਬ ਢਾਈ ਮੀਟਰ ਸ਼ਰਟ ਹੈ ਇਹ, ਸੌਰੀ, ਤੇ ਨੈਕ ਦੇ ਉੱਪਰ ਤੁਹਾਨੂੰ ਇਦਾਂ ਇਹ ਪੈਟਰਨ ਲੇਸ ਦਾ ਮਿਲ ਜਾਏਗਾ। ਜਾਮ ਕਾਟਨ ਦੀ ਸ਼ਰਟ ਆ, ਜਾਮ ਕਾਟਨ ਦੀ ਸਲਵਾਰ ਆ। ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਸ਼ਫੋਨ ਦਾ ਦੁਪੱਟਾ ਪਿਓਰ ਦਾ। ਇਹ ਪਿਓਰ ਸ਼ਫੋਨ ਦਾ ਦੁਪੱਟਾ ਹੈ। ਇਹ ਰਾਖੀ ਬ੍ਰਾਂਡ ਦੇ ਸੂਟ ਨੇ ਜੀ। ਇਹਨਾਂ ਦੁਪੱਟਿਆਂ ਦੀ ਲੈਂਥ ਪੂਰੀ ਪੂਰੀ ਜੀ ਹੁੰਦੀ ਹੈ, ਮਤਲਬ ਕਿ ਸਵਾ ਦੋ ਮੀਟਰ ਤੋਂ ਥੋੜਾ ਜਿਹਾ ਵੱਡਾ ਹੁੰਦਾ ਹੈ। ਮੈਂ ਮੈਂ ਢਾਈ ਮੀਟਰ ਤੁਹਾਨੂੰ ਕਹਿ ਕੇ ਦੇ ਦੇਵਾਂ, ਫਿਰ ਕਈ ਵਾਰੀ ਬਾਅਦ ਚ ਕਾਲ ਆਉਣ ਲੱਗ ਜਾਂਦੀ ਹੈ, ਢਾਈ ਮੀਟਰ ਦਾ ਨਹੀਂ ਹੈਗਾ। ਤੇ ਪ੍ਰਾਈਸ ਰਹੂਗਾ ਇਹਨਾਂ ਸੂਟਾਂ ਦਾ ਪੰਦਰਾਂ ਸੌ ਪੰਜਾਹ, ਪੰਦਰਾਂ ਸੌ ਪੰਜਾਹ ਪ੍ਰਾਈਸ ਆ ਜੀ। ਸ਼ਿਪਿੰਗ ਅਲੱਗ ਤੋਂ ਰਹੇਗੀ। ਪੰਦਰਾਂ ਸੌ ਪੰਜਾਹ ਦਾ ਸੂਟ ਆ। ਇਹਦੇ ਵਿੱਚ ਇਹ ਤੁਸੀਂ ਕਲਰ ਆਪਸ਼ਨ ਦੇਖ ਸਕਦੇ ਹੋ, ਚਾਰ ਚਾਰ ਕਲਰ ਰਹਿਣਗੇ ਸਾਰੇ ਸੂਟਾਂ ਦੇ ਵਿੱਚ। ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਪ੍ਰੋਪਰ ਬ੍ਰਾਂਡ ਦੇ ਨਾਲ ਤੁਹਾਨੂੰ ਕਾਟਨ ਦੇ ਸੂਟ ਮਿਲ ਰਹੇ ਨੇ। ਇਹ ਜਿਹੜਾ ਸਭ ਤੋਂ ਪਹਿਲਾ ਸੂਟ ਖੋਲਿਆ, ਤੁਸੀਂ ਪੈਂਟ ਸਲਵਾਰ ਕੁਛ ਮਰਜ਼ੀ ਇਹਨਾਂ ਸੂਟਾਂ ਨਾਲ ਬਣਵਾ ਸਕਦੇ ਹੋ। ਸਟੱਫ ਅੱਛਾ ਹੈ ਕਾਫੀ ਇਹਨਾਂ ਸੂਟਾਂ ਦਾ। ਇਹ ਰਹੇਗਾ ਜੀ ਕੇਸਰ ਕਰਾਚੀ ਬ੍ਰਾਂਡ ਦਾ ਸੂਟ। ਇਹ ਹੈਗੇ ਆ, ਇਹਦੇ ਨਾਲ ਰਿਓਨ ਦੀ ਸਟੱਫ ਦੀ ਤਰ੍ਹਾਂ ਇਹਦੀ ਸਲਵਾਰ ਆ। ਬਹੁਤ ਪਿਆਰਾ ਸੂਟ ਹੈ ਵੀ, ਤੇ ਜਾਮ ਕਾਟਨ ਦੀ ਹੈਗੀ ਆ ਜੀ ਸ਼ਰਟ। ਇੱਦਾਂ ਰਹੇਗਾ ਇਹਦਾ ਡਿਜ਼ਾਈਨ, ਸਰਵੋਸਕੀ ਵਰਕ ਦੇ ਨਾਲ ਰਹੇਗਾ ਇਸ ਦਾ ਡਿਜ਼ਾਈਨ। ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਵੀ ਬਹੁਤ ਪਿਆਰੀ ਹੈ। ਤੇ ਪ੍ਰਾਈਸ ਹੈਗਾ ਸੂਟ ਦਾ ਪੰਦਰਾਂ ਸੌ ਪੰਜਾਹ। ਪਿਓਰ ਸ਼ਫੋਨ ਦਾ ਹੈਗਾ, ਇਹਦੇ ਨਾਲ ਹੀ ਕੰਟਰਾਸਟ ਲੁੱਕ ਦੇ ਵਿੱਚ ਆਏਗਾ ਦੁਪੱਟਾ। ਬਹੁਤ ਸੋਹਣਾ ਸੂਟ ਆ, ਲੁੱਕ ਕੁਛ ਐਦਾਂ ਦੀ ਆਏਗੀ ਸੂਟ ਦੀ। ਕੇਸਰ ਕਰਾਚੀ ਬ੍ਰਾਂਡ ਹੈ ਜੀ। ਜਿੰਨੇ ਵੀ ਸੂਟ ਹੋਣਗੇ ਸਾਰੇ ਬ੍ਰਾਂਡਡ ਸੂਟ ਹੋਣਗੇ। ਨੈਕਸਟ ਇਹਦੇ ਵਿੱਚ ਇਹ ਵਾਲਾ ਸੂਟ ਆ ਜਾਂਦਾ, ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ ਨੇ ਇਹ ਸਾਰੇ ਜਿਹੜੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਤੇ ਪ੍ਰਾਈਸ ਹੈਗਾ ਪੰਦਰਾਂ ਸੌ ਪੰਜਾਹ। ਇੱਕ ਇਹ ਯੈਲੋ ਕਲਰ ਹੈ ਇਹਦੇ ਵਿੱਚ, ਠੀਕ ਹੈ ਜੀ, ਤੇ ਇੱਕ ਤੁਹਾਨੂੰ ਮਿਲ ਜਾਏਗਾ ਬਲੈਕ ਕਲਰ।
ਇਹ ਆਫਿਸ ਵੇਅਰ ਵਾਸਤੇ ਬਹੁਤ ਸੋਹਣੀਆਂ ਆਈਟਮਾਂ ਨੇ, ਕਿਉਂਕਿ ਗਰਮੀ ਦੇ ਵਿੱਚ ਡੇਲੀ ਚੇਂਜ ਕਰਨ ਵਾਸਤੇ ਬਹੁਤ ਸੋਹਣੇ ਲਾਈਟ weight ਜਿਹੇ ਸੂਟ ਨੇ ਪਿਓਰ ਕਾਟਨ ਦੇ। ਤੁਸੀਂ ਘਰ ਪਾਓ, ਬਹੁਤ ਪਿਆਰੇ ਸੂਟ ਨੇ, ਠੰਡੇ ਸੂਟ ਨੇ ਜੀ ਸਾਰੇ। ਤੇ ਪ੍ਰਾਈਸ ਪੰਦਰਾਂ ਸੌ ਪੰਜਾਹ, ਸ਼ਿਪਿੰਗ ਰਹੇਗੀ ਅਲੱਗ ਤੋਂ। ਪ੍ਰਿੰਟਿੰਗ ਤੁਹਾਡੇ ਸਾਹਮਣੇ ਆ ਸਾਰੇ ਸੂਟਾਂ ਦੀ। ਹਲਕਾ ਹਲਕਾ ਕਿਸੇ ਨੂੰ ਬਲੌਕ ਦਾ ਟੱਚ ਦਿੱਤਾ ਹੋਇਆ, ਕਿਸੇ ਤੇ ਸਰਵੋਸਕੀ ਦਾ ਵਰਕ ਹੈ ਜੀ, ਤੇ ਕਿਸੇ ਕਿਸੇ ਸੂਟ ਦੇ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲ ਜਾਏਗਾ। ਪ੍ਰੋਪਰ ਢਾਈ ਮੀਟਰ ਦੀ ਸ਼ਰਟ ਹੈ ਇਹ ਤੇ ਢਾਈ ਮੀਟਰ ਦੀ ਰਹੇਗੀ ਸਲਵਾਰ ਇਹਨਾਂ ਦੇ ਨਾਲ। ਪਿਓਰ ਸ਼ਿਫੋਨ ਦੇ ਹੈਗੇ ਨੇ ਜੀ ਦੁਪੱਟੇ, ਪਿਓਰ ਦੇ ਦੁਪੱਟਿਆਂ ਵਾਲੇ ਸੂਟ ਨੇ ਸਾਰੇ। ਡਿਜ਼ਾਈਨਿੰਗ ਤੁਸੀਂ ਇਸ ਦੁਪੱਟੇ ਦੀ ਵੀ ਦੇਖ ਸਕਦੇ ਹੋ। ਇਹ ਹੈਗੇ ਨੇ ਦੁਪੱਟਾ, ਲੰਮਾ ਚੌੜਾ ਦੁਪੱਟਾ ਹੈ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਇਹਦੇ ਕਲਰ ਦੇਖ ਲਓ, ਇਹਦਾ ਸੈਕੰਡ ਕਲਰ, ਇਹ ਹੈਗਾ ਜੀ ਇਹਦਾ ਥਰਡ ਕਲਰ, ਠੀਕ ਹੈ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਬਹੁਤ ਪਿਆਰਾ ਜਿਹਾ ਕੈਰਟ ਜਿਹਾ ਸ਼ੇਡ। ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਡਿਜ਼ਾਈਨਿੰਗ ਦਿਖਾ ਦਿੰਦੇ ਆ। ਇਹ ਵੀ ਕੇਸਰ ਕਰਾਚੀ ਦਾ ਸੂਟ ਹੈ ਜੀ। ਇਹ ਹੈਗੀ ਹੈ ਪਲੇਨ ਸਲਵਾਰ ਇਹਦੇ ਨਾਲ ਢਾਈ ਮੀਟਰ ਪਲੱਸ, ਤੇ ਇਹ ਰਹੇਗੀ ਸਲਵਾਰ, ਸੌਰੀ ਸ਼ਰਟ ਇਸ ਦੀ ਆਲ ਓਵਰ ਢਾਈ ਮੀਟਰ, ਤੇ ਨਾਲ ਹੈਗਾ ਪਿਓਰ ਸ਼ਿਫੋਨ ਦਾ ਲੰਮਾ ਚੌੜਾ ਜਿਹਾ ਫੋਰ ਸਾਈਡ ਇਹਦਾ ਪੱਟੀ ਵਾਲਾ ਦੁਪੱਟਾ। ਇਹ ਤਾਂ ਪੱਟੀ ਮਿਲ ਜੇਗੀ ਜੀ, ਬਾਰਡਰ ਤੁਹਾਨੂੰ ਪੇਸਟ ਕੀਤਾ ਹੋਇਆ। ਪ੍ਰਾਈਸ ਸੇਮ ਹੈ ਸਾਰੇ ਸੂਟਾਂ ਦਾ। ਇਹਦਾ ਕਲਰ ਕਲਰ ਬਹੁਤ ਸੋਹਣੇ ਇਹਦੇ ਸਾਰੇ ਮੱਠੇ ਮੱਠੇ ਜਿਹੇ ਸ਼ੇਡ ਨੇ, ਠੀਕ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਪਿਸਤਾ ਜਿਹਾ ਸ਼ੇਡ ਆ, ਠੀਕ ਹੈ। ਚਾਰ ਕਲਰ ਨੇ, ਚਾਰੋਂ ਹੀ ਕਲਰ ਤੁਹਾਡੇ ਸਾਹਮਣੇ ਨੇ ਜੀ, ਬਹੁਤ ਪਿਆਰੇ। ਨੈਕਸਟ ਪ੍ਰਿੰਟਿੰਗ ਬਹੁਤ ਪਿਆਰੀ ਆ, ਜ਼ਿਗਜ਼ੈਗ ਸਟਾਈਲ ਦੇ ਵਿੱਚ ਹੈ ਜੀ, ਥ੍ਰੈਡ ਵਰਕ ਦੇ ਨਾਲ ਰਹਿਣਗੇ ਇਹ ਵਾਲੇ ਸੂਟ। ਇਹ ਹੈਗਾ ਸਲਵਾਰ ਦਾ ਸਟੱਫ, ਢਾਈ ਮੀਟਰ ਦਾ ਸਟੱਫ ਹੈ ਜੀ ਸਲਵਾਰ ਦਾ, ਤੇ ਨਾਲ ਇਹ ਜ਼ਿਗਜ਼ੈਗ ਵਾਲੀ ਨੈਕ ਦੇ ਉੱਪਰ ਵਰਕ ਰਹੇਗਾ, ਥ੍ਰੈਡ ਵਰਕ ਹੈ ਨੈਕ ਦੇ ਉੱਪਰ। ਤੇ ਇੱਕ ਰਹੇਗਾ ਜੀ ਇਹ ਘੇਰੇ ਦੇ ਉੱਪਰ ਬਹੁਤ ਪਿਆਰੀ ਚਿੜੀ ਜੀ ਬਣੀ ਹੋਈ ਹੈ, ਵਰਡ ਹੈ ਬਹੁਤ ਸੋਹਣਾ। ਤੇ ਇਹ ਹੈਗਾ ਇਹਦਾ ਘੇਰਾ, ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਪਲੇਨ ਸਲਵਾਰ ਦੇ ਨਾਲ ਤੇ ਪਿਓਰ ਦਾ ਦੁਪੱਟਾ ਸੇਮ ਹੀ ਪ੍ਰਿੰਟ ਦੇ ਵਿੱਚ, ਬਹੁਤ ਸੋਹਣਾ ਸੂਟ ਆ। ਇਹਦੇ ਕਲਰ ਦੇਖ ਲਓ, ਇੱਕ ਹੈਗਾ ਜੀ ਬਲੈਕ ਟੋਨ ਤੇ, ਠੀਕ ਹੈ। ਇਹ ਆ ਜਾਏਗਾ ਜੀ ਵਾਈਨ ਸ਼ੇਡ, ਤੇ ਇੱਕ ਆ ਜਾਏਗਾ ਇਹਦੇ ਵਿੱਚ ਵਾਟਰ ਗ੍ਰੀਨ ਦੀ ਤਰ੍ਹਾਂ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਇਹਨਾਂ ਦੇ, ਥੋੜਾ ਬ੍ਰਾਈਟ ਚਾਰਟ ਆ।
ਨੈਕਸਟ ਪ੍ਰਿੰਟ ਡਿਜ਼ਾਈਨ, ਇਹ ਵੀ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ। ਇਹ ਸਾਰੇ ਪਿਓਰ ਤੇ ਦੁਪੱਟੇ ਵਾਲੇ ਆ। ਇਹ ਹੈਗੇ ਜੀ ਸਲਵਾਰ ਪਲੇਨ ਦੇ ਵਿੱਚ, ਬਿਲਕੁਲ ਕਾਟਨ ਤੇ, ਤੇ ਇਹ ਹੈਗੇ ਸ਼ਰਟ। ਸਾਰੇ ਫਰੰਟ ਦੇ ਵਿੱਚ ਵਰਕ ਮਿਲੇਗਾ ਤੁਹਾਨੂੰ, ਮਸ਼ੀਨੀ ਵਰਕ ਹੈ ਜੀ। ਵਿੱਚ ਵਿੱਚ ਬੂਟੀ ਬਣੀ ਹੋਈ ਆ ਤੇ ਬਹੁਤ ਪਿਆਰਾ ਇਹਦਾ ਘੇਰਾ ਬਣਿਆ ਹੋਇਆ ਹੈ। ਢਾਈ ਪਲੱਸ ਢਾਈ ਸਟੱਫ ਹੈ ਜੀ ਸੂਟ ਦਾ ਤੇ ਨਾਲ ਤੁਹਾਨੂੰ ਦੁਪੱਟਾ ਮਿਲ ਜਾਏਗਾ ਇਹ ਪਿਓਰ ਸ਼ਫੋਨ ਦਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਇਹ ਹੈਗਾ ਇਹਦਾ ਸੈਕੰਡ ਕਲਰ ਤੇ ਇਹ ਹੈਗਾ ਇਹਦਾ ਥਰਡ ਕਲਰ। ਕਲਰ ਬਹੁਤ ਸੋਹਣੇ ਆ। ਨੈਕਸਟ ਬਹੁਤ ਸੋਹਣਾ ਸੂਟ ਆ, ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਬਿਲਕੁਲ ਪਿਓਰ ਕਾਟਨ। ਜੂਨ ਜੁਲਾਈ 'ਚ ਚੱਲਦੀਆਂ ਨੇ ਜੀ ਇਹੋ ਜਿਹੀਆਂ ਆਈਟਮਾਂ। ਇਹ ਹੈਗਾ ਸਲਵਾਰ ਦਾ ਸਟੱਫ ਤੇ ਇਹ ਰਹੂਗਾ ਜੀ ਇਹਦਾ ਸ਼ਰਟ। ਸ਼ਰਟ ਸਾਰੀ ਤੇ ਫਰੰਟ ਵਰਕ ਆ, ਪ੍ਰਿੰਟ ਦੇ ਨਾਲ ਨਾਲ। ਜਿੰਨਾ ਵੀ ਤੁਹਾਨੂੰ ਇਹ ਵਾਈਟ ਵਾਈਟ ਦਿਖ ਰਿਹਾ, ਇਹਦੇ ਵਿੱਚ ਇਹ ਸਾਰਾ ਬੂਟੀ ਬਣੀ ਹੋਈ ਆ ਫਰੰਟ ਦੇ ਵਿੱਚ। ਬਹੁਤ ਪਿਆਰਾ ਡਿਜ਼ਾਈਨ ਆ ਸੂਟ ਦਾ। ਪਿਓਰ ਸ਼ਫੋਨ ਦਾ ਹੈਗਾ ਜੀ ਦੁਪੱਟਾ ਇਹਦੇ ਨਾਲ ਵੀ। ਦੇਖੋ ਦੁਪੱਟਾ, ਠੀਕ ਹੈ, ਲੰਮਾ ਚੌੜਾ ਜਿਹਾ ਦੁਪੱਟਾ ਹੈ। ਮਤਲਬ ਲੁੱਕ ਬਹੁਤ ਪਿਆਰੀ ਆਏਗੀ ਸੂਟ ਦੀ ਬਣਨ ਤੋਂ ਬਾਅਦ। ਕੋਈ ਮਰਜ਼ੀ ਪਾ ਸਕਦੇ ਇਹਨੂੰ, ਗਰਲਿਸ਼ ਲੁੱਕ ਤੇ ਵੀ ਤੁਸੀਂ ਬਣਾ ਸਕਦੇ ਹੋ ਸੂਟ ਨੂੰ। ਪੈਂਟ ਵਗੈਰਾ ਬਣਵਾ ਲਓ ਨਾਲ ਜਾਂ ਫਿਰ ਸਲਵਾਰ ਸੂਟ ਬਣਵਾ ਸਕਦੇ ਹੋ ਕਿਸੇ ਵੀ ਏਜ ਵਾਸਤੇ। ਇਹਦੇ ਵਿੱਚ ਤੁਹਾਨੂੰ ਦੋ ਤਿੰਨ ਤਰ੍ਹਾਂ ਦੇ ਪੈਟਰਨ ਦਿਖਾਉਂਦੇ ਅਸੀਂ। ਇਹ ਤਾਂ ਸੇਮ ਹੀ ਆ, ਠੀਕ ਹੈ ਜੀ। ਸਾਰੇ ਫਰੰਟ ਦੇ ਵਿੱਚ ਬੂਟੀ ਆਏਗੀ ਪ੍ਰਿੰਟ ਦੇ ਨਾਲ ਨਾਲ। ਪਲੇਨ ਸਲਵਾਰ ਆ, ਕਲਰ ਵੀ ਬਹੁਤ ਸੋਹਣਾ। ਇਹਦਾ ਦੁਪੱਟਾ ਜੀ। ਤੇ ਇਹਦੇ ਨਾਲ ਤੁਹਾਨੂੰ ਇੱਕ ਅਸੀਂ ਦਿਖਾਉਂਦੇ ਹਾਂ ਨੈਕ ਤੇ ਵਰਕ। ਸਟੱਫ ਸੇਮ ਰਹੂਗਾ, ਪ੍ਰਿੰਟ ਸੇਮ ਰਹਿਣਗੇ, ਜਸਟ ਵਰਕ ਦਾ ਫਰਕ ਪੈ ਜਾਏਗਾ। ਇਹ ਨੈਕ ਦੇ ਉੱਪਰ ਵਰਕ ਆ ਜਾਏਗਾ ਜੀ। ਸਲਵਾਰ ਵੀ ਸੇਮ ਸਟੱਫ ਦੀ ਰਹੇਗੀ। ਇਹਦੇ ਨਾਲ ਇਹ ਨੈਕ ਤੇ ਵਰਕ ਆ, ਦੇਖੋ, ਇਹ ਸਾਰਾ ਆਫ ਵਾਈਟ ਕਲਰ ਦੇ ਵਿੱਚ ਵਰਕ ਕੀਤਾ ਹੋਇਆ। ਇਹਦੇ ਨਾਲ ਵੀ ਦੁਪੱਟਾ ਰਹੇਗਾ ਸੇਮ। ਇਹ ਵਾਲਾ ਹੈਗਾ ਦੁਪੱਟਾ, ਵਿੱਚੋਂ ਆਫ ਵਾਈਟ ਆ ਤੇ ਫੋਰ ਸਾਈਡ ਬਹੁਤ ਪਿਆਰਾ ਜਿਹਾ ਇਹਦਾ ਬਾਰਡਰ ਪ੍ਰਿੰਟ ਆ। ਇਹਦੇ ਲੜ ਸੇਮ ਹੀ ਪੀਕੋ ਦੇ ਨਾਲ ਮਿਲਣਗੇ ਇਹ ਵਾਲੇ ਸੂਟ ਤੁਹਾਨੂੰ। ਤੇ ਇੱਕ ਸੂਟ ਤੁਹਾਨੂੰ ਇਹਦੇ ਵਿੱਚ ਸੇਮ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹਦਾ ਨਾ ਜਿਹੜਾ ਇਹ ਬਣਿਆ ਹੋਇਆ ਨੈਕ, ਉੱਪਰ ਨੈਕ ਬਣਿਆ ਹੋਇਆ ਤੇ ਨੀਚੇ ਬਣੀ ਹੋਈ ਹੈ ਜੀ ਬੇਲ ਇਹ ਵਾਲੀ। ਪਿਆਰਾ ਸੂਟ ਇਹ ਵੀ ਕਾਫੀ ਜ਼ਿਆਦਾ। ਇਹਨਾਂ ਦਾ ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਤੇ ਇਹ ਹੈਗਾ ਇਹਦਾ ਦੁਪੱਟਾ।
ਹਾਂਜੀ, ਇਹ ਉਮੀਦ ਕਰਦੀ ਹਾਂ ਤੁਹਾਨੂੰ ਇਹ ਵਾਲੇ ਕਲਰ, ਡਿਜ਼ਾਈਨ, ਪ੍ਰਿੰਟ ਸੋਹਣੇ ਲੱਗੇ ਹੋਏ ਹੋਣਗੇ। ਤੇ ਇਹ ਵੀ ਪ੍ਰਿੰਟ ਸਾਰਾ ਬੂਟੀਆਂ ਦੇ ਵਿੱਚ ਆ। ਵਰਕ ਇਹਨਾਂ ਸੂਟਾਂ ਦੀ ਬਹੁਤ ਸੋਹਣਾ ਹੈ, ਮਤਲਬ ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਤੁਸੀਂ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗੀ ਆ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਡਰਾਅ ਵੀ ਕੱਢਦੇ ਹਾਂ, ਤੇ ਪਿਛਲੀ ਵੀਡੀਓ ਆ ਜਿਹੜੀ ਮੇਰੇ ਕੋਲ, ਜਿਨ੍ਹਾਂ ਦੇ ਕੋਲ ਪਹੁੰਚੇ ਆਪਣਾ ਗਿਫਟ, ਉਹ ਵੀ ਤੁਹਾਨੂੰ ਮੈਂ ਇਸ ਵੀਡੀਓ ਦੇ ਨਾਲ ਐਡ ਕਰਕੇ ਦੱਸ ਦਾਂਗੀ। ਜਦੋਂ ਤੁਸੀਂ ਵੀਡੀਓ ਤੁਹਾਨੂੰ ਗਿਫਟ ਮਿਲਦਾ, ਤੁਸੀਂ ਇਹ ਜ਼ਰੂਰ ਦੱਸ ਦਿੰਦੇ ਹੋ ਕਿ ਸਾਨੂੰ ਤੁਹਾਡਾ ਗਿਫਟ ਮਿਲ ਗਿਆ ਜੀ, ਪਸੰਦ ਆਇਆ। ਤੁਸੀਂ ਪਲੀਜ਼ ਇਹ ਵੀ ਜ਼ਰੂਰ ਦੱਸ ਦਿਆ ਕਰੋ ਕਿ ਤੁਸੀਂ ਕਿੱਥੋਂ ਬੋਲਦੇ ਹੋ, ਹਨਾ, ਵੀ ਤੁਹਾਨੂੰ ਕਿੱਥੇ ਮਿਲਿਆ ਵਾਲਾ ਗਿਫਟ, ਤਾਂ ਜੋ ਆਪਣੇ ਸਾਰੇ ਕਮੈਂਟ ਕਰਨ ਵਾਲਿਆਂ ਨੂੰ, ਆਪਣੇ ਜਿਹੜੇ ਡੇਲੀ ਵੀਡੀਓ ਦੀ ਵੇਟ ਕਰਦੇ ਆ, ਉਹ ਸਭ ਨੂੰ ਪਤਾ ਲੱਗੇ ਵੀ ਇਹ ਅੱਜ ਕਿਸ ਨੂੰ ਨਿਕਲਿਆ ਕਮੈਂਟ। ਆਪਾਂ ਇੱਕ ਅੱਜ ਹੋਰ ਕੱਢਦੇ ਆ ਜੀ। ਹਾਂਜੀ, ਜਿਹੜੀ ਮੇਰੀ ਇਹ ਵਾਲੀ ਵੀਡੀਓ ਆ, ਇਹ ਵੀਡੀਓ ਹੈਗੀ ਮੇਰੀ ਚਾਰ ਤਰੀਕ ਦੀ ਆ ਤੇ ਦੂਜਾ ਮਹੀਨਾ ਦੋ ਹਜ਼ਾਰ ਚੌਵੀ। ਮੈਂ ਕਿਸੇ ਵੀ ਵੀਡੀਓ ਨੂੰ ਚੱਕ ਸਕਦੀ ਹਾਂ, ਠੀਕ ਹੈ ਜੀ, ਜਿਸ 'ਚ ਕਮੈਂਟ ਹੋਣਗੇ। ਇਹਦੇ ਵਿੱਚ ਕਮੈਂਟ ਹੈਗੇ ਨੇ ਚਾਰ ਸੌ ਸਤਾਈ, ਇਸ ਵੀਡੀਓ ਦੇ ਵਿੱਚ ਚਾਰ ਸੌ ਸਤਾਈ ਕਮੈਂਟ ਨੇ। ਤੇ ਆਪਾਂ ਹੁਣ ਇਹਨਾਂ ਕਮੈਂਟਾਂ ਦੇ ਵਿੱਚੋਂ ਹੀ ਕੋਈ ਕਮੈਂਟ ਲੈਂਦੇ ਹਾਂ। ਪਹਿਲਾਂ ਇੱਕ ਵਾਰੀ ਰਿਫਰੈਸ਼ ਕਰ ਲਈਏ ਆਪਾਂ ਸਾਰੇ। ਚਾਰ ਸੌ ਸਤਾਈ ਕਮੈਂਟ ਨੇ। ਤੁਸੀਂ ਵੀ ਟਾਈਮ ਕੱਢ ਕੇ ਦੇਖਦੇ ਹੋ ਵੀਡੀਓ ਨੂੰ, ਲਾਈਕ ਕਰਦੇ ਹੋ, ਪਸੰਦ ਕਰਦੇ ਹੋ, ਤਾਂ ਕਰਕੇ ਮੈਨੂੰ ਇਹ ਸਾਰਾ ਕੁਝ ਕਰਨਾ ਪੈਂਦਾ। ਤੇ ਇਹ ਦੇਖੋ, ਇਹ ਸਾਰੇ ਆਪਣੇ ਰਿਫਰੈਸ਼ ਹੋ ਗਏ ਨੇ ਕਮੈਂਟ। ਤੇ ਹੁਣ ਮੈਂ ਨੀਚੇ ਜਾਵਾਂਗੀ ਤੇ ਉੱਪਰ ਕਰਾਂਗੇ, ਇਹ ਡਾਇਰੈਕਟਲੀ ਚੱਲਦੇ ਰਹਿਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਕੱਢਦੇ ਹਾਂ ਕੋਈ ਵੀ ਇੱਕ ਕਮੈਂਟ। ਇੱਦਾਂ ਤੇਜ਼ ਚੱਲਦੇ ਨੇ, ਤੇਜ਼ ਚੱਲਣ ਦੇ ਵਿੱਚ ਹੁਣ ਮੈਨੂੰ ਉਰੇ ਕੁਛ ਨਹੀਂ ਪਤਾ ਕਿਸ ਦਾ ਕਿਵੇਂ ਕਮੈਂਟ ਆ ਜਾਵੇ, ਠੀਕ ਹੈ ਜੀ। ਜਦੋਂ ਆਪਾਂ ਇੱਦਾਂ ਕਮੈਂਟ ਛੱਡਦੇ ਹਾਂ ਤਾਂ ਇਹ ਡਾਇਰੈਕਟਲੀ ਲਾਈਵ ਹੁੰਦਾ ਤੁਹਾਡੇ ਸਾਹਮਣੇ ਜੋ ਵੀ ਹੁੰਦਾ।
ਜਦੋਂ ਮੈਂ ਐਵੇਂ ਕਰਕੇ ਛੱਡਦੀ ਹਾਂ ਤਾਂ ਇਹ ਆਪਣੇ ਆਪ ਹੀ ਉੱਪਰ ਜਾਈ ਜਾਂਦੇ ਹੁੰਦੇ ਨੇ। ਹੁਣ ਮੈਂ ਕਿਤੇ ਵੀ ਇੱਦਾਂ ਜੇ ਫਿੰਗਰ ਟੱਚ ਕਰਦੀ ਹਾਂ ਤਾਂ ਇਹ ਆ ਉਹ ਇਹ ਆ ਗਿਆ ਜੀ ਕਮੈਂਟ। ਇਹ ਹੈਗੇ ਨੇ ਗੁਰਦਿਆਲ ਸਿੰਘ, ਗੁਰਦਿਆਲ ਸਿੰਘ ਛੇ ਅੱਠ ਚਾਰ ਤਿੰਨ ਇਹਨਾਂ ਦੀ I D ਆ। ਇਹਨਾਂ ਨੇ ਲਿਖਿਆ ਸੈਕਿੰਡ ਕਲਰ ਐਂਡ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਹੈ ਜੀ, ਇਹ ਇਹਨਾਂ ਦਾ ਕਮੈਂਟ ਆ ਗੁਰਦਿਆਲ ਸਿੰਘ। ਤੁਸੀਂ ਆਪਣੀ I D proper ਖੋਲੋਗੇ ਤਾਂ ਉਸ ਟਾਈਮ ਉਸ I D ਦੀ ਮੈਨੂੰ ਫੋਟੋ, ਜਿਹੜੀ ਵੀ ਤੁਹਾਡੀ ਉਰੇ ਨਿਕਲੇਗੀ I D, ਉਹਦੀ ਮੈਨੂੰ ਫੋਟੋ ਖਿੱਚ ਕੇ ਭੇਜਣੀ ਹੈ ਪ੍ਰੋਪਰ, ਅਤੇ ਆਪਣਾ ਐਡਰੈਸ ਮੇਰੇ ਫੋਨ WhatsApp phone number 'ਤੇ ਐਡਰੈਸ ਸੈਂਡ ਕਰ ਦਿਓ, ਅਤੇ ਸਾਰਾ ਜਦੋਂ ਤੁਹਾਡੇ ਕੋਲ ਸੂਟ ਪਹੁੰਚੇਗਾ ਤਾਂ ਵੀਡੀਓ ਬਣਾ ਕੇ ਜ਼ਰੂਰ ਦੱਸ ਦਿਓ। ਠੀਕ ਹੈ ਜੀ, ਇਹ ਹੈਗੇ ਨੇ ਗੁਰਦਿਆਲ ਸਿੰਘ, ਛੇ ਅੱਠ ਚਾਰ ਤਿੰਨ ਇਹਨਾਂ ਦੀ I D ਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਵਾਲਾ ਉਪਰਾਲਾ ਵੀ ਵਧੀਆ ਲੱਗਦਾ ਹੋਵੇਗਾ। ਤਿੰਨ ਚਾਰ ਤਕਰੀਬਨ ਤਿੰਨ ਜਾਂ ਚਾਰ ਜਣਿਆਂ ਕੋਲ ਆਪਣੇ ਸੂਟ ਚਲੇ ਗਏ ਨੇ ਅਤੇ ਸਭ ਨੂੰ ਪਸੰਦ ਆਏ ਨੇ ਜੀ। ਹਫਤੇ ਦਸ ਦਿਨ ਬਾਅਦ ਸੂਟ ਕੱਢਦੇ ਹੁੰਦੇ ਹਾਂ, ਜਦੋਂ ਵੀ ਮੈਨੂੰ ਲੱਗਦਾ ਵੀ ਅੱਜ ਟਾਈਮ ਹੈਗਾ ਉਸ ਦਿਨ ਅਸੀਂ ਇਹ ਕੱਢ ਲੈਂਦੇ ਹਾਂ ਸੂਟ। ਅਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਕਿੱਦਾਂ ਲੱਗਦੇ ਨੇ ਸਾਰੇ ਸੂਟ। ਵੈਸੇ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਦੇਖਣੀ। Thank you so much.
ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜਾ ਤੁਸੀਂ ਮੇਰਾ ਲੱਕੀ ਨੰਬਰ ਕੱਢਿਆ ਸੀ, ਉਹ ਸੂਟ ਮੇਰੇ ਕੋਲੇ ਪਹੁੰਚ ਗਿਆ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਹੁਣ ਮੈਂ।